Intrest rate ਹੈ।
ਜੀ।
ਸੋ ਇਸ time it's not about quantity, it's just the positive ਜਿਹੜੀ ਇੱਕ ਵਾਈਬ ਜੀ ਆਈ ਨਾ, ਲੋਕਾਂ ਲੱਗਾ ਚਲੋ ਜੀ ਹੁਣ at least this is where it starts, ਕਿਉਂਕਿ ਕਾਫੀ ਟਾਈਮ ਹੋ ਚੁੱਕਿਆ ਸੀ।
ਹੂੰ ਹੂੰ ਦੇਰ ਆਏ ਦਰੁਸਤ ਆਏ ਵਾਲੀ ਗੱਲ ਹੈ।
ਬਿਲਕੁਲ ਜੀ, ਬਿਲਕੁਲ ਰਾਈਟ।
ਹੂੰ
ਐਂਡ ਜਿਹੜਾ bank of Canada the overnight rate ਆ, ਉਹ ਚਾਰ ਪੁਆਇੰਟ ਸੱਤ ਪੰਜ ਹੋ ਗਿਆ ਪੰਜ।
ਘਰ ਲੈਣ ਦਾ ਜਿਹੜਾ ਟਾਈਮ ਹੈ, ਅਸੀਂ ਪਹਿਲਾਂ ਵੀ ਕਿਹਾ, ਹੁਣ ਵੀ ਅਸੀਂ ਕਹਿ ਰਹੇ ਹਾਂ, ਬਹੁਤ ਵਧੀਆ ਹੌਟ ਮਾਰਕੀਟ ਵੀ ਕਹਿ ਰਹੇ ਹਾਂ, ਪਰ ਇਸ ਦਾ ਅਸਰ ਪ੍ਰਾਈਸਸ ਤੇ ਪਊ?
ਥੋੜਾ ਬਹੁਤ ਪਊਗਾ I think, ਥੋੜਾ ਗਰਮਾ ਗਰਮੀ ਹੋ ਚੁੱਕੀ ਮਾਰਕੀਟ 'ਚ, ਹੈ ਨਾ?
ਮਹਿੰਗੇ ਹੋ ਜਾਣਗੇ ਘਰ।
ਹਾਂ, ਥੋੜੀ ਕੁਐਰੀਜ਼ ਕਾਫੀ बढ़ ਗਈ ਕੱਲ ਤੋਂ ਹੀ ਸਾਡੇ, right?
ਹਾਂ
People are already started calling ਕਿ ਜੀ, as I told you, it's only fifteen dollars per hundred thousand.
ਹਾਂ
It's not a big number.
ਹੂੰ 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 But still ਹਾਂ।
ਹਾਂਜੀ, ਮੈਂ ਤਾਂ ਇਹੀ ਸੁਜੈਸਟ ਕਰਦਾ, ਤੁਸੀਂ ਆਪਣੇ ਬੈਂਕ ਵੀ ਜਾਓ, ਉੱਥੋਂ ਵੀ ਪੁੱਛੋ, ਤੁਸੀਂ ਮਾਰਗੇਜ ਬ੍ਰੋਕਰ ਕੋਲ ਵੀ ਜਾਓ, ਤੁਸੀਂ ਵੀ ਉੱਥੇ ਪੁੱਛੋ।
ਹੂੰ
ਡਿਪੈਂਡ ਕਰਦਾ ਕਿ what you are looking for. ਕਈ ਲੋਕ ਸਿਰਫ ਰੇਟ ਹੀ ਦੇਖਣਾ ਚਾਹੁੰਦੇ ਜੀ, ਜ਼ੀਰੋ ਪੁਆਇੰਟ ਦੋ ਪੰਜ, ਜ਼ੀਰੋ ਪੁਆਇੰਟ ਇੱਕ ਪੰਜ ਉੱਤੇ, but you are not looking at the overall product.
ਹੂੰ ਲੋ ਜੀ, ਮਾਰਗੇਜਸ ਦੇ ਪ੍ਰਾਈਸ ਘਟ ਗਏ, ਘਟ ਗਏ, ਘਟ ਗਏ। ਫਾਈਨਲੀ ਇਹ ਜਿਹੜੀ ਚੀਜ਼ ਹੈ ਸਾਨੂੰ ਸੁਣਨ ਨੂੰ ਮਿਲ ਰਹੀ ਹੈ ਔਰ ਇਹ ਜਿਹੜੀ ਖੁਸ਼ਖਬਰੀ ਹੈ, ਪਿਛਲੇ ਦੋ ਚਾਰ ਦਿਨਾਂ ਤੋਂ ਨਾ ਜਦ ਦੀ ਇਹ ਰਿਲੀਜ਼ ਹੋਈ ਹੈ, ਲੋਕਾਂ ਨੇ ਸ਼ੇਅਰ ਕਰ ਕਰਕੇ ਕਰ ਕਰਕੇ ਕਦੀ ਇੱਧਰ ਕਦੀ ਉੱਧਰ, ਹਨਾ, ਘੁਮਾਈ ਜਾ ਰਹੇ ਨੇ, ਘੁਮਾਈ ਜਾ ਰਹੇ ਨੇ ਕਿ ਬਹੁਤ ਸਸਤਾ ਹੋ ਗਿਆ ਜੀ, ਬਹੁਤ ਵਧੀਆ ਖਬਰ ਹੈ ਜੀ। ਪਰ ਇਹ ਪੂਰੀ ਖਬਰ ਹੈ ਕੀ, ਇਹਦੇ ਵਿੱਚ ਤੁਹਾਡਾ ਕੀ ਫਾਇਦਾ ਹੈ, ਫਾਇਦਾ ਹੈ ਵੀ ਹੈ, ਕਿੰਨਾ ਕੁ ਫਾਇਦਾ ਹੈ ਔਰ ਕਿੰਨਾ ਕੁ ਘਟਿਆ ਹੈ, ਔਰ ਬੈਂਕ ਦਾ ਔਰ ਤੁਹਾਡੇ ਘਰਾਂ ਦੇ ਪ੍ਰਾਈਜ਼ਸ ਦੇ ਉੱਪਰ ਕੀ ਕੁਝ ਇਫੈਕਟ ਹੈ, ਸਾਰਾ ਕੁਝ ਲੈ ਕੇ ਆਏ ਹਾਂ। ਬੀ ਸਪੈਸ਼ਲ ਦੇ ਸਪੈਸ਼ਲ ਸੈਗਮੈਂਟ ਦੇ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਔਰ ਜਿਹੜੇ ਸਾਡੇ ਐਕਸਪਰਟ ਨੇ, ਮਾਰਗੇਜ ਐਕਸਪਰਟ Sukichouhan ਸਾਹਿਬ ਸਾਡੇ ਸਟੂਡੀਓ 'ਚ ਨਹੀਂ, ਅੱਜ ਅਸੀਂ ਉਹਨਾਂ ਦੇ ਆਫਿਸ ਪਹੁੰਚੇ ਹੋਏ ਹਾਂ। ਸੋ ਆਪਣਾ welcome ਵੀ ਕਰਵਾਉਂਦੇ ਹਾਂ। ਭਾਜੀ, ਬਹੁਤ ਬਹੁਤ ਸ਼ੋਅ ਦੇ ਵਿੱਚ welcome ਹੈ ਔਰ thank you ਤੁਸੀਂ ਸਾਨੂੰ ਸੱਦਿਆ ਜੀ।
Thank you Shavi ji, thank you for coming over, appreciate it.
ਭਾਜੀ, ਇਸ ਜਿਹੜੀ ਇਹ ਜਿਹੜੀ ਖਬਰ ਹੈ ਨਾ,
<laughs> Yeah, ਹਾਂਜੀ,
ਅਸੀਂ ਕਹਿੰਦੇ ਨਾ बेसब्री से कर रहे थे इंतज़ार, आखिरकार ये ਸਮਾਂ ਆ ਹੀ ਗਿਆ। ਸੋ ਸਾਨੂੰ ਇਹ ਦੱਸੋ ਜੀ, ਇਹ ਕਿੰਨਾ ਕੁ ਘਟਿਆ ਤੇ ਇਹਦਾ ਵਾਕਈ ਜਿਹੜਾ ਇਫੈਕਟ ਕੀ ਪੈਣਾ?
ਬਿਲਕੁਲ ਜੀ, ਰਾਈਟ। ਸ਼ਵੀ ਜੀ, ਆ ਦੇਖਿਆ ਜਿਹੜਾ ਐਕਸਪੈਕਟਡ ਸੀ ਜ਼ੀਰੋ ਪੁਆਇੰਟ ਦੋ ਪੰਜ Intrest Rate ਹੈ।
ਹੂੰ ਜੀ।
ਸੋ ਇਸ time it's not about quantity, it's just the positive ਜਿਹੜੀ ਇੱਕ ਵਾਈਬ ਜੀ ਆਈ ਨਾ, ਲੋਕਾਂ ਲੱਗਾ ਚਲੋ ਜੀ ਹੁਣ at least this is where it starts, ਕਿਉਂਕਿ ਕਾਫੀ ਟਾਈਮ ਹੋ ਚੁੱਕਿਆ ਸੀ।
ਹੂੰ ਹੂੰ ਦੇਰ ਆਏ ਦਰੁਸਤ ਆਏ ਵਾਲੀ ਗੱਲ ਹੈ।
ਬਿਲਕੁਲ ਜੀ, ਬਿਲਕੁਲ ਰਾਈਟ।
ਹੂੰ
ਸੋ ਇਹਦੇ ਨਾਲ ਇੱਕ ਤਾਂ ਹੀ ਇੱਕ ਪੋਜ਼ਿਟਿਵ ਸਾ, ਮਾਰਕੀਟਸ are looking good, ਹੈ ਨਾ? ਜਿਹੜੇ ਕਲਾਇੰਟਸ, ਜਿਹੜੇ ਬੋਰੋਵਰ ਸੀ, ਜਿਹੜੇ ਉਹ ਸਾਈਡਲਾਈਨ 'ਚ ਬੈਠੇ ਹੋਏ ਸੀ, ਨਹੀਂ ਥੋੜਾ ਰੁੱਕ ਕੇ ਲੈ ਲੈਂਦੇ ਆ, ਕਦੋਂ ਘਟੂਗਾ, and I think this is about time, ਹੈ ਨਾ? ਜਿੱਦਾਂ ਆਪਾਂ ਪਹਿਲੇ ਵੀ ਮੀਟਿੰਗ 'ਚ ਕਹਿ ਰੱਖਿਆ, ਜੂਨ ਪੰਜਾਹ ਪੰਜਾਹ ਸੀ, ਬਟ ਜੁਲਾਈ ਲੱਗ ਰਿਹਾ ਸੀ, ਲੇਕਿਨ ਇਨਫਲੇਸ਼ਨ ਰਿਪੋਰਟਸ ਵਧੀਆ ਆਈ ਸੀ।
ਹੂੰ ਹੂੰ
Based on that, I think ਥੋੜਾ ਪੋਲੀਟੀਕਲੀ ਵੀ ਪ੍ਰੈਸ਼ਰ ਸੀ ਲੋਕਾਂ ਤੋਂ, ਐਂਡ ਜਿਹੜੀ ਇਕਨੋਮੀ ਆ, ਉਹ ਵੀ ਥੋੜੀ ਸਲੋ ਹੋ ਰੱਖੀ ਆ ਇਸ ਟਾਈਮ।
ਹੂੰ ਹੂੰ
ਸੋ ਸਾਰੇ ਫੈਕਟਰਸ ਨੂੰ ਕਰਕੇ I think Bank of Canada took their decision and zero point two five.
ਹੂੰ
So prime rate ਜਿਹੜਾ ਸੀ, ਉਹ ਸੱਤ ਪੁਆਇੰਟ ਦੋ ਜ਼ੀਰੋ ਤੋਂ ਹੁਣ ਛੇ ਪੁਆਇੰਟ ਨੌਂ ਪੰਜ ਹੋ ਗਿਆ।
ਅੱਛਾ।
ਰਾਈਟ, ਐਂਡ ਜਿਹੜਾ ਬੈਂਕ ਆਫ Canada the overnight rate ਆ, ਉਹ ਚਾਰ ਪੁਆਇੰਟ ਸੱਤ ਪੰਜ ਹੋ ਗਿਆ ਪੰਜ ਤੋਂ।
ਅੱਛਾ, ਜੇ ਅਸੀਂ ਵੈਸੇ ਮੈਥਮੈਟਿਕਸ ਕਰਕੇ ਦੇਖੀਏ, ਅ, ਕਿੰਨਾ ਕੁ ਇਹ ਇਫੈਕਟ ਪੈਂਦਾ, ਜਿਵੇਂ ਲੱਖ ਡਾਲਰ ਤੇ ਕਿੰਨਾ ਜਾਂ ਮਾਰਗੇਜ ਤੇ ਕਿੰਨਾ ਕੁ ਇਫੈਕਟ ਪਊਗਾ?
ਹਾਂਜੀ।
What do you think? ਜਾਂ ਜਿਹੜਾ ਸਿੰਪਲ ਮੈਥਸ ਆਪਾਂ ਕਰਕੇ ਦੱਸੀਏ ਇੱਕ ਵਾਰ।
ਬਿਲਕੁਲ ਜੀ। ਸੋ ਸਿੰਪਲ ਮੈਥ ਇਹ ਆ ਕਿ ਲੱਖ ਡਾਲਰ ਦੀ ਮਾਰਗੇਜ ਦੇ ਉੱਤੇ ਤੁਹਾਨੂੰ ਆਲਮੋਸਟ ਪੰਦਰਾਂ ਕੁ ਡਾਲਰ ਸੇਵਿੰਗਸ ਹੈਗੀ ਆ।
ਹੂੰ। ਅੱਛਾ।
ਸੋ ਮੋਸਟਲੀ ਪੰਜ ਲੱਖ ਦੀ ਜੇ ਮਾਰਗੇਜ ਹੈ, it's about seventy-five dollars a month.
Okay.
Right, it still make a difference, right?
Yeah, yeah, absolutely.
Pays for your internet, pays for your thing, and ਇੱਥੋਂ ਹੁਣ ਸ਼ੁਰੂਆਤ ਹੋ ਚੁੱਕੀ ਹੈ।
ਹੂੰ ਹੂੰ
So I think at least if ne- not next month, ਕਿਉਂਕਿ ਕੁਆਟਰਲੀ ਉਹ ਦੇਖਦੇ ਆ, but September 'ਚ we can expect another one and maybe one in December.
ਹੂੰ। ਹੂੰ। ਅੱਛਾ।
ਹਾਂਜੀ।
ਮੈਨੂੰ ਲੱਗਦਾ ਹੈ, ਅ, ਭਾਜੀ ਕਿ ਇਹ ਇੱਕ ਆਗਾਜ਼ ਇੱਕ ਤਰ੍ਹਾਂ ਤੋਂ, ਜਿਵੇਂ ਤੁਸੀਂ ਕਿਹਾ ਕਿ ਸ਼ੁਰੂਆਤ ਹੋ ਗਈ ਹੈ, ਬੜੇ ਟਾਈਮ ਤੋਂ ਲੋਕ ਜਿਹੜਾ ਨਾ ਸਫਰ ਕਰ ਰਹੇ ਸੀ, ਪੁੱਛ ਰਹੇ ਸੀ।
ਬਿਲਕੁਲ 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 ਜੀ।
ਘਰ ਲੈਣ ਦਾ ਜਿਹੜਾ ਟਾਈਮ ਹੈ, ਅਸੀਂ ਪਹਿਲਾਂ ਵੀ ਕਿਹਾ, ਹੁਣ ਵੀ ਅਸੀਂ ਕਹਿ ਰਹੇ ਹਾਂ, ਬਹੁਤ ਵਧੀਆ ਹੌਟ ਮਾਰਕੀਟ ਵੀ ਕਹਿ ਰਹੇ ਹਾਂ, ਪਰ ਇਸ ਦਾ ਅਸਰ ਪ੍ਰਾਈਸਸ ਤੇ ਪਊਗਾ?
ਥੋੜਾ ਬਹੁਤ ਪਊਗਾ। I think ਥੋੜਾ ਗਰਮਾ ਗਰਮੀ ਹੋ ਚੁੱਕੀ ਮਾਰਕੀਟ 'ਚ, ਹਨਾ?
ਮਹਿੰਗੇ ਹੋ ਜਾਣਗੇ ਘਰ।
ਹਾਂ, ਥੋੜੀ ਕੁਐਰੀਜ਼ ਕਾਫੀ बढ़ ਗਈ ਕੱਲ ਤੋਂ ਹੀ ਸਾਡੇ, right?
ਹਾਂ।
People are already started calling ਕਿ ਜੀ, as I told you, it's only fifteen dollars per hundred thousand.
ਹੂੰ
It's not a big number.
ਹੂੰ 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 But still, ਹਾਂ।
ਹਾਂਜੀ, ਬਟ ਲੋਕ ਤਾਂ ਥੋੜੇ ਜਿਹਾ ਐਕਸਾਈਟਿਡ ਹੋ ਰੱਖੇ ਆ।
ਹੂੰ
ਫਿਰ ਹੁਣ ਲੱਗ ਰਿਹਾ ਜੇ ਆਪਾਂ ਜ਼ਿਆਦਾ ਵੇਟ ਕਰਨਗੇ, ਜੇ ਰੇਟ ਥੱਲੇ ਔਰ ਚਲ ਜਾਣਗੇ, ਕੀ ਘਰ ਮਹਿੰਗੇ ਹੋ ਜਾਣਗੇ, ਰਾਈਟ?
ਹੂੰ ਹੂੰ
ਸੋ ਥੋੜਾ ਬਹੁਤ ਫਰਕ ਪੜੂਗਾ, but that excitement's going to die soon and I think we'll be back to normal with accepting the fact ਕਿ it's only zero point two five.
ਹੂੰ It's only point two five.
But ਸਾਲ ਦੇ ਐਂਡ ਤੱਕ ਆਪਾਂ ਦੇਖ ਸਕਦੇ ਹਾਂ, ਐਟ ਲੀਸਟ ਪੁਆਇੰਟ ਸੱਤ ਪੰਜ ਤੱਕ ਸਾਨੂੰ ਔਰ ਦੇਖਣ ਮਿਲ ਸਕਦਾ।
ਹੂੰ ਅੱਛਾ, ਹੋ ਸਕਦਾ।
ਹਾਂਜੀ, ਹੋ ਸਕਦਾ।
ਤੁਹਾਡੀ ਵੈਸੇ ਪਹਿਲੇ ਵੀ ਪ੍ਰੈਡਿਕਸ਼ਨ ਤੁਹਾਡੀ ਵੈਸੇ ਸਹੀ ਹੋ ਗਈ ਹੈ, ਕਿਉਂਕਿ ਤੁਸੀਂ ਪਿਛਲੀ ਵਾਰ ਕਿਹਾ ਸੀ ਕਿ ਇਹ ਥੋੜਾ ਜਿਹਾ ਘਟੂਗਾ ਜ਼ਰੂਰ ਔਰ ਉਹ ਘਟ ਗਿਆ।
ਇਹ ਤੇ ਜੀ ਦੇਖੋ, ਸਾਰਿਆਂ ਨੇ ਐਕਸਪੈਕਟ ਕੀਤਾ, ਜਿਹੜੀ ਚੀਜ਼ ਉੱਤੇ ਵੱਧ ਜਾਂਦੀ, ਉਹਨੇ ਥੱਲੇ ਆਉਣਾ ਹੀ ਆਉਣਾ, ਐਂਡ ਵਾਈਸ ਵਰਸਾ, ਰਾਈਟ?
ਹਾਂ। ਜੀ।
ਹਾਂਜੀ, ਬਟ ਇਹ ਆ ਕਿ ਦੇਖੋ, G seven countries ਦੇ ਵਿੱਚੋਂ Canada is the only country so far ਜਿਨ੍ਹਾਂ ਨੇ ਸਟਾਰਟ ਕੀਤਾ ਵਾ, ਰਾਈਟ?
ਹੂੰ ਹੂੰ ਹੂੰ
ਯੂ ਐਸ ਨੇ ਵੀ ਅਜੇ ਕੀਤਾ ਨਹੀਂ। ਯੂਜੂਅਲੀ ਆਪਾਂ ਯੂ ਐਸ ਨੂੰ ਫੋਲੋ ਕਰਦੇ ਹਾਂ, but it's other way round.
ਹੂੰ
ਹੁਣ ਦੇਖੋ, ਪਰਸੋਂ ਯੂਰਪ ਚ ਮੀਟਿੰਗ ਆ, ਉਹਨਾਂ ਯੂਰਪ ਯੂਨੀਅਨ ਕੀ ਡਿਸੀਜਨ ਲੈਂਦਾ, based on Canadian decision they might drop another zero point two five, zero point five on their end as well, ਹਨਾ?
ਹੂੰ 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 ਅੱਛਾ ਭਾਜੀ, ਇੱਕ ਮੈਨੂੰ ਗੱਲ ਦੱਸੋ ਕਿ Intrest Rates ਜਿੰਨੇ ਕੁ ਹਾਈ ਹੋਏ ਨੇ ਪਿਛਲੇ ਦੋ ਚਾਰ ਸਾਲਾਂ ਜਦੋਂ ਦਾ ਕੋਵਿਡ ਤੋਂ ਬਾਅਦ, ਤੁਹਾਨੂੰ ਲੱਗਦਾ ਹੈ ਕਿ ਇਹ ਬਹੁਤ ਅਨਯੂਜੂਅਲ ਸੀਗਾ ਇੰਨਾ ਵਧਣਾ ਵੈਸੇ, ਪਰ ਐਟ the same time ਤੁਹਾਨੂੰ ਲੱਗਦਾ ਹੈ ਕਿ ਇਹ ਸਭ ਤੋਂ ਜ਼ਿਆਦਾ ਹੌਟ ਵੀ ਟਾਈਮ ਇਹੀ ਰਿਹਾ?
ਬਿਲਕੁਲ।
ਬਿਲਕੁਲ ਸ਼ਵੀ ਜੀ, ਓਨੈਸਟਲੀ ਜਦੋਂ ਆਪਾਂ ਕਲਾਇੰਟ ਨਾਲ ਬੈਕ ਹੁੰਦੇ ਆ ਐਂਡ ਵੈਨ ਸਭ ਐਜ਼ ਅ ਮਾਰਗੇਜ ਬ੍ਰੋਕਰ ਸਭ ਤੋਂ ਡਿਫਿਕਲਟ ਹੋ ਜਾਂਦਾ, ਲੋਕਾਂ ਨੂੰ ਲੱਗਦਾ ਸਾਰਾ ਕੁਝ ਇਹਨਾਂ ਨੂੰ ਪਤਾ, ਬਟ ਓਨੈਸਟਲੀ ਕਿਹਨੂੰ ਪਤਾ ਹੀ ਨਹੀਂ ਹੁੰਦਾ ਕਿ ਅੱਗੇ ਆਉਣਾ ਕੀ ਹੈ, ਕੀ ਨਹੀਂ ਆਉਣਾ।
ਹੂੰ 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 ਹੂੰ
I'll be very honest with you, ਭਾਵੇਂ ਤੁਹਾਨੂੰ ਇੰਡਸਟਰੀ 'ਚ ਵੀਹ ਸਾਲ ਹੋ ਗਏ ਹੋਏ ਜਾਂ ਭਾਵੇਂ ਤੁਹਾਨੂੰ ਪੰਜ ਸਾਲ ਜਾਂ ਦੋ ਸਾਲ ਹੋਏ, ਕਿਹਨੂੰ ਨਹੀਂ ਪਤਾ ਪ੍ਰੈਡਿਕਸ਼ਨ ਕੀ ਆ।
ਹੂੰ ਹੂੰ ਹੂੰ
ਈਵਨ ਟਿਫ ਮੈਕਲਮ, ਬੈਂਕ ਆਫ Canada ਵਾਲਿਆਂ ਨੂੰ ਨਹੀਂ ਪਤਾ ਹੁੰਦਾ, ਰਾਈਟ, ਨੈਕਸਟ ਕੀ ਹੋਣਾ।
ਹੂੰ ਹੂੰ
ਸ- ਲੇਕਿਨ ਜਿੰਨੇ ਆਫਟਰ ਕੋਵਿਡ ਜਿੰਨੀ ਜਲਦੀ ਰੇਟ ਥੱਲੇ ਗਏ ਸੀ, ਉਨੀ ਜਲਦੀ ਵਾਪਸ ਵੀ ਆਏ, ਰਾਈਟ?
ਹੂੰ ਹੂੰ
ਸੋ ਉਹ ਜਿਹੜੀ ਤੁਸੀਂ ਸਪੀਡ ਦੇਖੋਗੇ ਔਰ ਉਹਦੇ ਪਿਛਲੇ ਤਿੰਨ ਸਾਲਾਂ ਚ because of rate going down and coming up so fast, market we coffee change ਹੋਈ ਹੈ, ਐਕਸੈਪਟ ਫਾਰ ਕੈਲਗਰੀ ਅੱਗੇ ਹੀ ਜਾ ਰਹੀ ਹੈ, right, Alberta the market because of ਡਿਮਾਂਡ.
ਹੂੰ ਚੇਂਜ ਹੋਈ ਹੈ। ਹੂੰ ਹੂੰ ਜੀ
ਬਟ ਤੁਸੀਂ ਹੁਣ ਓਨਟਾਰੀਓ ਜਾਂ B C ਦੀ ਮਾਰਕੀਟ ਵੇਖੋ, things are little bit slow down there, stalled.
ਹੂੰ ਹੂੰ
ਇਨਵੈਂਟਰੀ ਅਗਰ ਦੇਖੋਗੇ, number of days in a market ninety days ਤੋਂ ਉੱਤੇ, ਕਈ ਇੱਕ ਸੌ ਵੀਹ ਡੇਜ਼, ਹਾਂਜੀ, ਛੇ ਛੇ ਮਹੀਨੇ ਹੋ ਗਏ ਕਈ ਇਨਵੈਂਟਰੀਜ਼, ਰਾਈਟ?
ਅੱਛਾ, ਲਾਈ ਹੋਈ ਲਿਸਟਿੰਗ ਹੋ ਨਹੀਂ ਰਿਹਾ।
ਐਗਜ਼ੈਕਟਲੀ। ਸੋ ਉਹਦਾ ਉੱਧਰ ਪ੍ਰਾਈਸ ਦਾ ਥੋੜਾ ਜਿਹਾ ਫਰਕ ਪੈ ਰਿਹਾ ਵਾ, ਰਾਈਟ?
ਹੂੰ ਅੱਛਾ ਭਾਜੀ, ਅ, ਦੇਖੋ, ਅਸੀਂ ਤਾਂ ਇਹ ਜਿਹੜੀ ਅਪਡੇਟ ਦੇਣੀ ਸੀ ਬਹੁਤ ਜ਼ਰੂਰੀ ਸੀ, ਇਹਨੂੰ ਸਿੰਪਲੀਫਾਈ ਕਰਕੇ ਨਾ ਇੱਕ ਆਮ ਬੰਦੇ ਨੂੰ ਸਮਝਣਾ ਬਹੁਤ ਜ਼ਰੂਰੀ ਸੀ।
ਹਾਂਜੀ,
ਤੁਸੀਂ ਮੈਥਸ ਵੀ ਕਰਕੇ ਦਿਖਾਤਾ, ਸਾਰਾ ਕੁਝ ਦੱਸਤਾ। ਇੱਕ ਸਵਾਲ ਬੜਾ ਕਾਮਨ ਹੋਇਆ ਪਿਆ ਸਾਨੂੰ, ਜਦ ਦਾ ਇਹ ਪ੍ਰਾਈਸ ਥੋੜਾ ਘਟਿਆ ਨਾ, ਲੋਕਾਂ ਨੇ ਬਹੁਤ ਫੋਨ ਕੀਤੇ ਨੇ ਔਰ ਤੁਹਾਨੂੰ ਪੁੱਛਣ ਨੂੰ ਕਿਹਾ ਹੈ ਕਿ ਜਿਨ੍ਹਾਂ ਨੇ ਹੁਣੇ-ਹੁਣੇ ਮਾਰਗੇਜ ਕਰਾਈ ਹੋਵੇ ਦੋ ਚਾਰ ਦਿਨ ਪਹਿਲਾਂ, ਸੋ <laughs> ਉਹਨਾਂ ਨੂੰ ਫਿਰ ਤੋਂ ਕਰਾਉਣੀ ਪੈਣੀ ਹੈ ਕਿ ਜਾਂ ਕਿਵੇਂ ਉਹਦਾ ਉਹਨਾਂ ਦਾ ਕਿਵੇਂ, how does it work?
ਬਿਲਕੁਲ। Okay, that's a good question actually, ਹੈ ਨਾ, because ਸਾਨੂੰ ਉਹਦੇ- ਉਹਦੇ ਵਾਸਤੇ ਹੀ ਕਾਫੀ ਕਾਲ ਆ ਰਹੇ।
ਹੂੰ ਹੂੰ
ਜੇ ਤੇ ਤੁਹਾਡੀ ਪੋਜ਼ੈਸ਼ਨ ਹੋ ਗਈ ਹੈ, ਕਲੋਜ਼ਿੰਗ ਹੋ ਚੁੱਕੀ ਹੈ, then you are done in a way ਕਿ ਫਿਕਸ ਜਿਹੜਾ ਸੀ, ਹਾਂ, ਲੌਕ ਹੋ ਗਏ ਤੁਸੀਂ।
ਹੂੰ ਉਹ ਲੌਕ ਹੋ ਗਿਆ। ਹੂੰ ਹੂੰ
ਅਗਰ ਤੁਸੀਂ ਵੇਰੀਏਬਲ ਚ ਆ, then it's great, because ਜਿਹੜੀ ਤੁਹਾਡੀ ਫਰਸਟ ਪੇਮੈਂਟ ਜਾਣ ਵਾਲੀ ਆ ਜਾਂ ਨੈਕਸਟ ਪੇਮੈਂਟ ਹੈਗੀ ਆ, ਉੱਥੇ ਤੁਹਾਨੂੰ ਇਹ zero point two five, you can see the difference in your payment amount.
ਹੂੰ ਠੀਕ ਹੈ। ਹੂੰ
But ਅਗਰ ਜੇ ਤੁਹਾਡੀ ਮਾਰਗੇਜ ਅਪਰੂਵ ਹੋ ਚੁੱਕੀ ਹੈ ਲੇਕਿਨ ਪੋਜ਼ੈਸ਼ਨ ਨੂੰ ਅਜੇ ਹਫਤਾ, ਦਸ ਦਿਨ ਜਾਂ ਮਹੀਨਾ ਰਹਿੰਦਾ ਵਾ, you can always reach out to your bank or your mortgage broker.
ਹੂੰ ਅੱਛਾ, you can, okay.
ਹਾਂਜੀ, ਯਾ, Because banks Ajay pricing ਕਰ ਰਹੇ ਆ, ਉਹ ਚ ਥੋੜਾ ਜਿਹਾ ਰੂਮ ਆ, so you can always go back and you can ask for a better rate.
ਹੂੰ ਹੂੰ ਜੇ ਪੋਜ਼ੈਸ਼ਨ ਨਹੀਂ ਹੋਈ ਤਾਂ?
ਬਿਲਕੁਲ, ਸਾਡੇ ਕਈ ਕਲਾਇੰਟਸ ਰਹੇ ਆ ਜਿੱਥੇ ਫਿਕਸ ਸੀ, we were able to already ਆਪਾਂ ਰਿਕੁਐਸਟ ਭੇਜਤੀ ਹੈ, ਰਾਈਟ, ਇੱਕ ਆਲਰੇਡੀ ਕਨਫਰਮ ਹੋ ਚੁੱਕੀ ਹੈ, ਆਪਾਂ zero point one five to zero point two zero already ਦੇਖ ਚੁੱਕੇ ਕਿ ਇੰਨਾ ਫਰਕ ਪੈਣਾ।
ਹੂੰ ਅੱਛਾ।
ਮੰਡੇ ਨੂੰ ਸਾਨੂੰ ਜ਼ਿਆਦਾ ਪਤਾ ਲੱਗਣਾ, but we can expect at least zero point one five to zero point two zero relief for the files which have not closed yet.
ਹੂੰ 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 ਇੱਕ ਹੋਰ ਸਵਾਲ ਸਾਨੂੰ ਬਹੁਤ ਪੁੱਛ ਅ, ਪੁੱਛਿਆ ਜਾ ਰਿਹਾ, ਸਪੈਸ਼ਲੀ ਤੁਹਾਨੂੰ ਪੁੱਛਣ ਨੂੰ ਕਿਹਾ ਗਿਆ ਕਿ ਹੁਣ ਜਿਹੜਾ ਵੀ ਬੰਦਾ ਘਰ ਲੈਂਦਾ ਹੈ ਜਾਂ ਮਾਰਗੇਜ ਅਪਰੂਵ ਕਰਵਾਉਂਦਾ ਹੈ ਤੁਹਾਡੇ ਤੋਂ ਵੀ, ਉਹ ਫਿਕਸਡ ਲਵੇ ਜਾਂ ਵੇਰੀਏਬਲ ਲਵੇ?
ਹਾਂਜੀ, ਬਿਲਕੁਲ ਜੀ।
What do you think?
ਦੇਖੋ ਜੀ, ਇਹ again I always say fixed variable ਜਿਹੜੀ ਹੈ ਇਸ ਟਾਈਮ it based on ਤੁਹਾਡੀ ਰਿਸਕ ਐਪੀਟਾਈਟ ਕੀ ਹੈ।
What do you suggest? ਹੂੰ
ਅਜੇ ਵੀ ਫਿਕਸਡ ਔਰ ਵੇਰੀਏਬਲ ਜਿਹੜਾ ਵਾ ਕਿਤੇ ਨਾ ਕਿਤੇ ਇੱਕ ਪਰਸੈਂਟ ਤੋਂ ਲੈ ਕੇ ਡੇਢ ਪਰਸੈਂਟ ਬੇਸਡ ਕੀ ਇੰਸ਼ੋਰਡ ਅਨਇੰਸ਼ੋਰਡ ਕਿੱਥੇ ਆ ਤੁਸੀਂ, ਡਿਫਰੈਂਸ ਹੈਗਾ ਵਾ, ਰਾਈਟ?
ਹੂੰ
ਔਰ ਜੇ ਤੁਸੀਂ ਪੰਜ ਲੱਖ ਦੀ ਮਾਰਗੇਜ ਲੈ ਰਹੇ ਆ, it can be a significant amount, ਚਾਰ ਸੌ ਪੰਜ ਸੌ ਡਾਲਰ ਪਰ ਮੰਥ।
ਹੂੰ ਹੂੰ
ਤੁਸੀਂ ਆਪਣੀ ਰਿਸਕ ਐਪੀਟਾਈਟ ਦੇਖੋ ਕਿ are you able to take risk, ਤੁਸੀਂ ਅਬਜ਼ੌਰਬ ਕਰ ਸਕਦੇ ਆ, ਰਾਈਟ?
ਹੂੰ
ਕਿਉਂਕਿ ਅੱਤਾ ਰੇਟ ਨਹੀਂ ਹੋਣੇ ਕਿ ਅਚਾਨਕ ਇੱਕ ਡੇਢ ਪਰਸੈਂਟ ਅਗਲੇ ਸਾਲ ਤੱਕ, slowly, steadily it's going to go down.
ਹੂੰ Yeah.
ਜੇ are you okay with the, paying those higher payments for another you know almost one and a half to two years, then probably you should go in that direction.
ਹੂੰ ਹੂੰ
ਜੇ ਤੁਹਾਨੂੰ ਫਿਕਸ ਲਾ ਕੇ ਲੱਗਦਾ ਨਹੀਂ ਜੀ, ਆਪਾਂ ਨੂੰ ਇੱਕ ਸੈਟ ਬਜਟ ਚਾਹੀਦਾ, ਸਾਡੀ ਰਿਸਕ ਐਪੀਟਾਈਟ ਨਹੀਂ ਹੈਗੀ ਇੰਨੀ, ਹਨਾ, then you go with the fixed, lock ਕਰਾ ਲਓ। I think three year fixed is also a good strategy, ਜਿੰਨਾ ਡਿਫਰੈਂਸ ਦੇਖਣ ਮਿਲ ਰਿਹਾ, ਰਾਈਟ?
ਹੂੰ ਹੂੰ
ਬਟ ਮੋਸਟਲੀ ਲੋਕੀ ਇਸ time two to three year fixed.
two to three ਕਰਾ ਰਹੇ ਨੇ ਜ਼ਿਆਦਾਤਰ, ਹਾਂਜੀ।
ਹਾਂਜੀ ਹਾਂਜੀ, ਅਗਰ ਫਾਈਵ ਇਅਰਸ ਵੀ ਕਾਫੀ ਕਰਾ ਰਹੇ ਆ, you will be ਸਰਪ੍ਰਾਈਜ਼ਡ, ਕਿਉਂਕਿ ਫਾਈਵ ਇਅਰਸ ਕਾਫੀ ਡੀਪਰ ਡਿਸਕਾਊਂਟ ਮਿਲ ਰਿਹਾ, ਰਾਈਟ?
ਹੂੰ ਹੂੰ
ਉਹ ਕਹਿੰਦੇ ਨਹੀਂ ਜੀ, we just want a fixed payment and that's it, we gonna forget, ਰਾਈਟ?
ਜੀ। ਇੱਕ ਹੋਰ ਸਵਾਲ ਆ।
ਬਿਲਕੁਲ
ਅ, ਲੋਕ ਪੁੱਛਦੇ ਨੇ ਕਿ ਅ, ਜਿਵੇਂ ਤੁਹਾਡੇ ਅਸੀਂ ਪਹਿਲਾਂ ਵੀ ਇੰਟਰਵਿਊਜ਼ ਕੀਤੇ ਨੇ, ਬਹੁਤ ਲੋਕਾਂ ਨੇ ਵੇਖੇ ਨੇ, ਹਨਾ, ਤੇ ਲੋਕ ਕਹਿੰਦੇ ਨੇ ਕਿ ਬੈਂਕ ਕੋਲ ਜਾਣਾ ਜ਼ਿਆਦਾ ਬੈਟਰ ਹੈ ਜਾਂ ਤੁਹਾਡੇ ਕੋਲ ਆ ਕੇ ਕੰਸਲਟ ਕਰਨਾ। ਉਹਦਾ ਰੀਜ਼ਨ ਇਹ ਹੈ ਕਿ ਉਹ ਪੁੱਛਦੇ ਨੇ ਕਿ ਤੁਹਾਡੇ ਕੋਲ ਕਿਹੜੀ ਕਿਹੜੀਆਂ ਆਪਸ਼ਨਸ ਜਿਹੜੀਆਂ ਨੇ ਉਹਨਾਂ ਉਹਨਾਂ ਲਈ ਹੈ।
ਬਿਲਕੁਲ
ਮੈਂ ਇਹਦਾ ਜਵਾਬ ਦੇ ਸਕਦਾ, ਬਟ ਤੁਹਾਡੇ ਕੋਲੋਂ ਅਸੀਂ ਸੁਣਨਾ ਚਾਹੁੰਦੇ ਹਾਂ।
ਬਿਲਕੁਲ। No, it depends, right? ਕਈ mostly people prefer, especially when it's a high rate environment, to shop around.
ਹੂੰ
ਇੰਨੀ ਵੱਡੀ, ਸਭ ਤੋਂ ਵੱਡੀ ਪ- ਸਾਡੀ ਪਰਚੇਜ਼ ਹੁੰਦੀ ਹੈ and there is nothing wrong.
investment.
ਮੈਂ ਤਾਂ ਇਹੀ ਸੁਜੈਸਟ ਕਰਦਾ, ਤੁਸੀਂ ਆਪਣੇ ਬੈਂਕ ਵੀ ਜਾਓ, ਉੱਥੋਂ ਵੀ ਪੁੱਛੋ, ਤੁਸੀਂ ਮਾਰਗੇਜ ਬ੍ਰੋਕਰ ਕੋਲ ਵੀ ਜਾਓ, ਤੁਸੀਂ ਵੀ ਉੱਥੇ ਪੁੱਛੋ।
ਹੂੰ
ਡਿਪੈਂਡ ਕਰਦਾ ਕਿ what you are looking for. ਕਈ ਲੋਕ ਸਿਰਫ ਰੇਟ ਹੀ ਦੇਖਣਾ ਚਾਹੁੰਦੇ ਜੀ, ਪੁਆਇੰਟ ਦੋ ਪੰਜ, ਪੁਆਇੰਟ ਇੱਕ ਪੰਜ ਉੱਤੇ, but you are not looking at the overall products.
ਹੂੰ
ਜੇ ਆਪਾਂ ਪ੍ਰੋਡਕਟ ਦੀ ਗੱਲ ਦੇਖਦੇ ਹਾਂ, ਸਾਨੂੰ ਇਹ ਹੋਣਾ ਚਾਹੀਦਾ ਕਿ ਸਾਡੇ ਪ੍ਰਿਵਿਲੇਜੇਸ ਕੀ ਆ, ਪ੍ਰੀਪੇਮੈਂਟ ਕੀ ਆ, ਰੀਪੇਮੈਂਟ ਕੀ ਹੈਗੀ ਆ, ਕੀ ਆਪਾਂ ਮਾਰਗੇਜ ਪੋਰਟ ਕਰ ਸਕਦੇ ਆ।
ਹੂੰ ਹੂੰ
ਸੋ ਜਿਹੜਾ ਰੇਟ ਹੁੰਦਾ, it's just a tip of iceberg, but ਤੁਹਾਨੂੰ ਆਪਣਾ ਓਵਰਆਲ ਜੇ ਪ੍ਰੋਡਕਟ ਦੇਖਣਾ ਵਾ, ਤੁਸੀਂ ਫਿਰ ਕੰਪੇਅਰ ਕਰੋ।
ਹੂੰ ਹੂੰ ਹੂੰ
ਮੈਂ ਤਾਂ ਹਮੇਸ਼ਾ ਕਹਿੰਦਾ ਦੋ ਤਿੰਨ ਜਗ੍ਹਾ ਕੋਟ ਲਓ। ਅਗਰ ਤੁਸੀਂ ਟ੍ਰਿਪਲ ਏ ਕਲਾਇੰਟ ਹੋ, ਤੁਸੀਂ ਕੋਈ ਵੀ ਬੈਂਕ ਤੋਂ ਕੁਆਲੀਫਾਈ ਕਰਦੇ ਆ, ਮਾਰਗੇਜ ਬ੍ਰੋਕਰਸ ਨੂੰ ਵੀ ਕਾਲ ਕਰੋ, ਕਿਉਂਕਿ ਸਾਡੇ ਕੋਲ ਆਪਸ਼ਨਸ ਕਾਫੀ ਹੁੰਦੇ ਆ।
ਹੂੰ ਜੀ
Apart from big banks, we have monolines, trust company, financial company, ਸਾਰੇ ਇਹ ਲੈਂਡਰ ਆ ਤੇ ਸਾਰਿਆਂ ਦੇ ਰੇਟ ਵੈਰੀ ਕਰਦੇ ਆ ਥੋੜੇ ਬਹੁਤ ਉੱਤੇ ਨੀਚੇ।
ਹੂੰ
ਬਟ ਲੁੱਕ ਓਵਰ, ਮੇਰਾ ਇਹ ਕਿ ਪ੍ਰੋਡਕਟ ਦੇਖੋ ਆਪਣਾ ਤੁਸੀਂ, rather than just looking at ਕਿ ਕਿੱਥੇ ਮੈਂ you know ਦਸ ਡਾਲਰ, ਵੀਹ ਡਾਲਰ ਬਚਾ ਲਾਂ।
ਬਿਲਕੁਲ ਬਿਲਕੁਲ ਜੀ, ਮੈਂ ਇਹਦੇ ਵਿੱਚ ਵਾਕਈ ਐਡ ਔਨ ਕਰਨਾ ਚਾਹੁੰਦਾ ਕਿ ਜਿਹੜੇ ਭਾਜੀ ਨੇ ਜਾਂ ਇਹਨਾਂ ਦੀ ਜਿਹੜੀ ਫਰਮ ਹੈ, ਉਹ ਤੁਹਾਡਾ ਜਿਹੜਾ ਕੇਸ ਹੈ ਬਿਲਕੁਲ ਚੰਗੀ ਤਰ੍ਹਾਂ ਤਰੀਕੇ ਦੇ ਨਾਲ ਦੇਖਦੇ ਨੇ, ਸਟੱਡੀ ਕਰਦੇ ਨੇ ਔਰ ਜਿਵੇਂ ਇਹਨਾਂ ਨੂੰ ਕਿਹਾ, ਇਹਨਾਂ ਕੋਲ ਬਹੁਤ ਸਾਰੀਆਂ ਆਪਸ਼ਨਸ ਵੀ ਨੇ।
ਬਿਲਕੁਲ
ਹੁਣ ਤੁਸੀਂ ਅ, ਜਦੋਂ ਬੈਂਕ ਕੋਲ ਜਾਂਦੇ ਹੋ, ਉਹਨਾਂ ਕੋਲ ਜਿਹੜੀ ਆਪਸ਼ਨ ਹੈ ਉਹਨਾਂ ਨੇ ਪ੍ਰੈਜ਼ੈਂਟ ਕਰ ਦੇਣੀ ਹੈ ਐਂਡ ਤੁਸੀਂ ਕੰਪੇਅਰ ਕਰੋ। ਜਿਵੇਂ ਭਾਜੀ ਨੇ ਕਿਹਾ, ਤੁਸੀਂ ਉਹਨਾਂ ਦਾ ਵੀ ਕੰਪੇਅਰ ਕਰੋ, ਤੁਸੀਂ ਇੱਥੇ ਆ ਕੇ ਵੀ ਗੱਲਬਾਤ ਕਰੋ, ਕੰਸਲਟ ਕਰੋ, ਕਿਉਂਕਿ one of the biggest investment ਹੈ ਜਾਂ ਪਹਿਲੀ ਇਨਵੈਸਟਮੈਂਟ ਜ਼ਿਆਦਾਤਰ ਹਰ ਬੰਦੇ ਦੀ, ਕਹਿੰਦੇ ਨਾ ਫਸਟ ਟਾਈਮ ਹੋਮ ਬਾਇਰਸ, ਮਤਲਬ ਇੱਥੇ ਬੰਦਾ ਜਿਹੜਾ ਵੀ ਆ ਗਿਆ, ਉਹਨੇ ਘਰ ਤਾਂ ਲੈਣਾ ਹੀ ਹੈ, ਫੈਮਿਲੀ ਜੇ ਵਸਾਈ ਤੇ ਘਰ ਲੈਣਾ ਹੀ ਹੈ।
ਬਿਲਕੁਲ ਜੀ
ਸੋ ਪ੍ਰਾਪਰਟੀ ਜੇ ਤੁਸੀਂ ਅ, ਲੈ ਰਹੇ ਹੋ, ਇੱਕ ਵਾਰ ਜ਼ਰੂਰ ਸੁੱਖੀ ਚੌਹਾਨ ਜੀ ਜੇ ਨੰਬਰ ਜਿਹੜੇ ਫਲੈਸ਼ ਹੋ ਰਹੇ ਨੇ ਸਕਰੀਨ ਤੇ, ਉੱਥੇ ਫੋਨ ਕਰੋ, ਆਪਣੀ ਅਪਾਇੰਟਮੈਂਟ ਬੁੱਕ ਕਰਾਓ। ਇੱਥੇ ਆ ਕੇ ਤੁਸੀਂ ਆਪਣਾ ਜਿਹੜਾ ਬ- ਬਹੁਤ ਸੋਹਣਾ ਆਫਿਸ ਹੈ ਜੀ, ਤੁਸੀਂ ਦੇਖ ਸਕਦੇ ਹੋ ਅਸੀਂ ਬਹੁਤ ਸੋਹਣੇ ਆਫਿਸ 'ਚ ਬੈਠੇ ਹੋਏ ਹਾਂ, ਬੜਾ ਕੰਫਰਟੇਬਲ ਹੈ। Ample of parking, heart of North East, Prairie Wind Park ਦੇ ਬਿਲਕੁਲ ਸਾਹਮਣੇ ਹੈ ਜੀ। ਇੱਥੇ ਆ ਕੇ ਤੁਸੀਂ ਆਪਣਾ ਅ, ਇਹਨਾਂ ਕੋਲ ਆ ਕੇ ਕੇਸ ਜਿਹੜਾ ਹੈ ਆਪਣਾ ਫ- ਦਿਖਾ ਸਕਦੇ ਹੋ, ਸਟੱਡੀ ਕਰਵਾ ਸਕਦੇ ਹੋ, ਉਸ ਤੋਂ ਬਾਅਦ ਜਿਹੜੀ ਹੈ ਆਪਸ਼ਨ ਤੁਸੀਂ ਚੂਜ਼ ਕਰਵਾ ਸਕਦੇ ਹੋ। ਜਾਂਦੇ ਜਾਂਦੇ ਭਾਜੀ, ਹੁਣ ਚਲੋ ਇੰਟਰਸਟ ਰੇਟ ਤਾਂ ਥੋੜ੍ਹਾ ਜਿਹਾ ਘਟਾਤਾ ਤੁਸੀਂ, <laughs> ਇਸ ਤੋਂ ਬਾਅਦ ਮੈਸੇਜ ਕੀ ਅ, ਦੇਣਾ ਚਾਹੋਗੇ?
ਮੈਸੇਜ ਇਹੀ ਹੈ ਮੇਰਾ, ਵਿਚ ਆਈ ਆਲਵੇਜ਼ ਸੇ ਕਿ ਦੇਖੋ ਜੀ, ਅਗਰ if you are first time home buyer, ਤੁਹਾਡੇ ਕੋਲ ਇੱਕ ਵੀ ਅਜੇ ਘਰ ਨਹੀਂ ਹੈ, ਤੁਸੀਂ ਰੈਂਟ ਪੇ ਕਰ ਰਹੇ ਆ, ਤੁਸੀਂ ਰੈਂਟ ਵਰਸਸ ਬਾਇੰਗ ਆਪਣੇ ਨੰਬਰ ਪਲੱਗ ਇਨ ਕਰੋ ਐਂਡ ਦੇਖੋ what is making more sense for you, right?
ਹਮ। ਹੂੰ ਯਾ ਹੂੰ
ਜੇ ਤੇ ਰੈਂਟ ਤੁਹਾਡਾ ਸੱਤ ਅੱਠ ਸੌ ਡਾਲਰ ਆ ਤੇ ਤੁਹਾਡੇ ਜੇ ਤੁਹਾਡੀ ਪੇਮੈਂਟ ਤਿੰਨ ਹਜ਼ਾਰ ਪੜ ਰਹੀ ਹੈ, then ਤੇ ਰੈਂਟ ਕਰਦੇ ਰਹੋ ਫॉर ਟਾਈਮ ਬੀਇੰਗ।
ਹੂੰ ਹੂੰ ਹੂੰ
ਬਟ ਜੇ ਅਗਰ ਤੁਸੀਂ ਕੁਆਲੀਫਾਈ ਕਰ ਰਹੇ ਹੋ ਇਸ time, then go buy your first house. There is nothing wrong with that, right?
ਹੂੰ
ਜੇ ਤੁਸੀਂ ਇਨਵੈਸਟਰ ਆ ਗਏ, ਅਗੇਨ ਇਨਵੈਸਟਰ ਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਿਹਾ ਸੀ, within a year I have seen people making over you know pretty good profit, ਪੰਦਰਾਂ ਤੋਂ ਵੀਹ ਪਰਸੈਂਟ, ਕੋਈ ਕਈਆਂ ਨੇ ਪੱਚੀ ਪਰਸੈਂਟ ਵੀ ਬਣਾ ਚੁੱਕੇ ਆ, property to property, depending on which quadrant of city.
ਹੂੰ ਯਾ ਹੂੰ ਵਾਓ ਹੂੰ ਹੂੰ
So it's a good good time to invest in real estate as well, especially in Calgary.
Specially in Calgary, ਮੈਂ ਤਾਂ ਇਹ ਕਹੂੰਗਾ।
ਬਿਲਕੁਲ।
ਸੋ ਬਿਲਕੁਲ ਜੀ, thank you so much ਭਾਜੀ। ਪਹਿਲਾਂ ਤਾਂ ਤੁਸੀਂ ਇੱਥੇ ਅੱਜ ਸਾਨੂੰ ਸੱਦਿਆ ਟੀਮ ਨੂੰ, ਔਰ ਅੱਗੇ ਜਾ ਕੇ ਹੁਣ ਕਿਉਂਕਿ ਸਮਰ ਹੈ, ਅਸੀਂ ਹੋਰ ਵੀ ਲੋਕੇਸ਼ਨਸ ਤੇ ਜਾ ਕੇ ਗੱਲਬਾਤ ਤੁਹਾਡੇ ਨਾਲ ਅਸੀਂ ਕਰਦੇ ਰਵਾਂਗੇ ਐਂਡ ਇਦਾਂ ਹੀ ਜਿਹੜੀ ਇਨਫੋਰਮੇਸ਼ਨ ਹੈ, ਮੋਸਟ ਇੰਪੋਰਟੈਂਟਲੀ, ਉਹ ਅਸੀਂ ਆਪਣੇ ਵਿਊਅਰਸ ਤੱਕ ਪਹੁੰਚਾਉਂਦੇ ਰਵਾਂਗੇ।
Thank you ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
Thank you ਭਾਜੀ।
ਪਰਫੈਕਟ, thank you ਜੀ, ਸਤਿ ਸ਼੍ਰੀ ਅਕਾਲ।
Thank you ਤੁਹਾਡੇ ਸਾਰਿਆਂ ਦਾ ਜਿਹੜੇ ਪ੍ਰੋਗਰਾਮ ਰਾਹੀਂ ਸਾਡੇ ਨਾਲ ਜੁੜੇ। ਅਗੇਨ, ਤੁਹਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਹੈ, ਜੇ ਤੁਸੀਂ ਸਾਡੇ ਐਪ ਤੇ ਪ੍ਰੋਗਰਾਮ ਦੇਖ ਰਹੇ ਹੋ, ਸਾਨੂੰ WhatsApp message ਕਰੋ। ਟੀਵੀ ਤੇ ਪ੍ਰੋਗਰਾਮ ਦੇਖ ਰਹੇ ਹੋ, ਸਾਨੂੰ WhatsApp message ਕਰ ਸਕਦੇ ਹੋ। ਨੰਬਰ ਫਲੈਸ਼ ਹੋ ਰਹੇ ਨੇ ਸਕਰੀਨ ਤੇ ਭਾਜੀ ਹੋਰਾਂ ਦੇ, ਇਹਨਾਂ ਨੂੰ ਤੁਸੀਂ ਡਾਇਰੈਕਟਲੀ ਫੋਨ ਜਾਂ ਮੈਸੇਜ ਕਰ ਸਕਦੇ ਹੋ, ਅ, ਜਾਂ ਫਿਰ ਸਾਨੂੰ ਤੁਸੀਂ ਅ, ਜੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਕੁਝ ਵੀ ਪੁੱਛ ਸਕਦੇ ਹੋ, ਜੇ ਤੁਸੀਂ ਸਾਡਾ ਸੋਸ਼ਲ ਮੀਡੀਆ ਤੇ ਪ੍ਰੋਗਰਾਮ ਦੇਖ ਰਹੇ ਹੋ ਜੀ। ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ ਬਹੁਤ ਸਾਰੀ ਇਨਫੋਰਮੇਸ਼ਨ ਲੈ ਕੇ ਅ, ਸੁਖੀ ਚੌਹਾਨ ਭਾਜੀ ਦੇ ਨਾਲ। ਤੁਸੀਂ ਸਾਰੇ ਦੇਖਦੇ ਰਹੋ ਜੀ B T V। Always be positive, be yourself.